ਨਾ ਕੋਈ ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ, ਪਾਰਟੀ ਦੇ ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ। ਜੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ। ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
Sikandar Singh Maluka ਦਾ ਇਹ ਬਿਆਨ ਉਦੋਂ ਆਇਆ ਜਦੋਂ Akali Dal ਨੇ ਮਲੂਕਾ ਤੋਂ ਮੌੜ ਹਲਕੇ ਦੇ ਇੰਚਾਰਜ ਦਾ ਅਹੁਦਾ ਖੋਹ ਲਿਆ। ਨੂੰਹ ਪੁੱਤ BJP 'ਚ ਚਲੇ ਗਏ ਨੇ, ਪਰ Sikandar Singh Maluka ਅਜੇ ਵੀ Akali Dal ਦੇ ਵਿੱਚ ਨੇ ਤੇ Akali Dal ਦੇ ਪ੍ਰਧਾਨ Sukhbir Singh Badal ਮਲੂਕਾ ਪਰਿਵਾਰ ਦੀਆਂ ਇਹਨਾਂ ਗਤੀਵਿਧੀਆਂ ਤੋਂ ਕਾਫੀ ਨਾਰਾਜ਼ ਦੱਸੇ ਜਾ ਰਹੇ ਨੇ। ਮਲੂਕਾ ਨੂੰ ਹਲਕਾ ਮੌੜ ਦੇ ਇੰਚਾਰਜ ਦੇ ਅਹੁਦੇ ਤੋਂ ਵੀ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਲਾਏ ਗਏ ਨੇ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ।
ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ, ਪਾਰਟੀ ਦੇ ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ। ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜ੍ਹਾ ਕੋਈ।
ਕਿਤੇ ਨਾ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਕਿ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਨਹੀਂ, ਕੋਈ ਪ੍ਰੋਬਲਮ ਸੱਚੇ ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ। ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
ਤੁਹਾਡੇ ਤੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਅ, ਦਲ ਬਦਲ ਸਕਦੇ ਆ।
ਚਲੋ, ਜਦੋਂ ਤੁਸੀਂ ਮੈਨੂੰ ਇਹ ਸਵਾਲ ਉਦੋਂ ਕਰਿਓ,
ਹਾਂ, ਤੇ ਅ, ਨਹੀਂ ਤੁਸੀਂ Akali Dal ਨਾਲ ਹੀ ਰਹੋਗੇ ਜਾਂ ਅ, ਆਉਣ ਵਾਲੇ ਸਮੇਂ 'ਚ?
ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ Akali Dal ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਮੱਲੋ ਮੱਲੀ ਤੁਸੀਂ।
ਹੂੰ। ਨਹੀਂ।
ਵੈਸੇ ਮਲੂਕਾ ਪਰਿਵਾਰ ਦਾ ਲੀਡਰਸ਼ਿਪ ਨਾਲ ਮਨਮੁਟਾਵ ਪਹਿਲਾਂ ਵੀ ਹੋਇਆ ਸੀ। ਸਾਲ ਦੋ ਹਜ਼ਾਰ ਬਾਈ ਦੀ ਗੱਲ ਹੈ, ਵਿਧਾਨ ਸਭਾ ਚੋਣਾਂ ਵੇਲੇ ਮਲੂਕਾ ਨੇ ਮੌੜ ਤੋਂ ਟਿਕਟ ਮੰਗੀ ਸੀ ਅਤੇ ਆਪਣੇ ਪੁੱਤਰ ਲਈ ਰਾਮਪੁਰਾ ਫੂਲ ਤੋਂ ਟਿਕਟ ਮੰਗੀ ਸੀ। ਦੋ ਟਿਕਟਾਂ ਨਹੀਂ ਮਿਲੀਆਂ, ਇਸ ਲਈ ਨਾਰਾਜ਼ ਹੋ ਗਏ। ਉਸ ਸਮੇਂ ਵੀ ਮਲੂਕਾ ਦੇ BJP 'ਚ ਜਾਣ ਦੇ ਚਰਚੇ ਖੂਬ ਚੱਲੇ ਸਨ, ਪਰ ਬਾਅਦ ਦੇ ਵਿੱਚ Sukhbir Singh Badal ਨੇ ਉਹਨਾਂ ਨੂੰ ਮਨਾ ਲਿਆ। ਮਲੂਕਾ ਖੁਦ ਰਾਮਪੁਰਾ ਫੂਲ ਹਲਕੇ ਤੋਂ ਹੀ ਟਿਕਟ ਲੜੇ ਅਤੇ ਇਹੀ ਨਾਰਾਜ਼ਗੀਆਂ ਹੁਣ ਵਜ੍ਹਾ ਮੰਨੀਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਬੇਟੇ ਅਤੇ ਬਹੂ BJP 'ਚ ਪਹੁੰਚ ਗਏ ਨੇ।